ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Fazilka 24। ਜਲਾਲਾਬਾਦ ਦੇ ਸਰਹੱਦੀ ਇਲਾਕੇ ਦੀ ਇਕਲੌਤੀ ਨਹਿਰ ਲక్ష్ਮਣ, ਜੋ ਪਿੰਡ ਮੋਹਰ ਸਿੰਘ ਵਾਲਾ ਪੁਲ ਦੇ ਕੋਲੋਂ, ਟਾਹਲੀ ਕੋਲੋਂ ਟੁੱਟ ਚੁੱਕੀ ਹੈ, ਜੋ ਕਰੀਬ ਤਿੰਨ ਚਾਰ ਘੰਟੇ ਹੋ ਗਿਆ। ਕਿਸਾਨਾਂ ਵੱਲੋਂ ਕੋਸ਼ਿਸ਼ਾਂ ਜਾਰੀ ਹਨ ਬੰਨ੍ਹਣ ਵਾਸਤੇ। ਜੇਸੀਬੀ ਦਾ ਕਿਸਾਨਾਂ ਵੱਲੋਂ ਪ੍ਰਬੰਧ ਕੀਤਾ ਗਿਆ ਹੈ। ਇਹਦੇ ਮੇਰੇ ਪਿੱਛੇ ਦੇਖ ਸਕਦੇ ਹੋ, ਗਿਆਰਾਂ ਏਕੜ ਫਸਲ ਜੋ ਖਰਾਬ ਹੋ ਚੁੱਕੀ ਹੈ, ਜਿਹਦੇ ਵਿੱਚ ਸਬਜ਼ੀਆਂ, ਕਰੇਲੇ ਆ। ਦੱਸ ਦਈਏ ਕਿ ਨਾਲ ਹੀ ਪਨੀਰੀਆਂ ਵੀ ਡੁੱਬ ਚੁੱਕੀਆਂ। ਜੋ ਮੂੰਗੀ ਦੀ ਫਸਲ ਹੈ, ਉਹ ਵੀ ਖਰਾਬ ਹੋ ਚੁੱਕੀ ਹੈ। ਜੋ ਪੱਠੇ ਆ ਵਗੈਰਾ, ਉਹ ਵੀ ਇਹਦੇ ਲਪੇਟ ਵਿੱਚ ਇਧਰ ਢਾਣੀਆਂ ਇਸ ਨਹਿਰ ਦੇ ਵਿੱਚ ਆ ਰਹੀਆਂ। ਕਰੀਬ ਸੌ ਏਕੜ ਦੇ ਜੋ ਕਰੀਬ ਧਾਨ ਦੀ ਫਸਲ ਹੈ, ਇਹਦੇ ਨਹਿਰ ਦੇ ਪਾਣੀ ਨਾਲ ਡੁੱਬ ਚੁੱਕੀ ਹੈ। ਲੇਕਿਨ ਕਿਸਾਨਾਂ ਵੱਲੋਂ ਕੋਸ਼ਿਸ਼ਾਂ ਜਾਰੀ ਕੀਤੀਆਂ ਜਾ ਰਹੀਆਂ, ਅਜੇ ਤੱਕ ਪਾਣੀ ਤੇ ਵਹਾਅ ਦੇ ਕੰਟਰੋਲ ਨਹੀਂ ਕੀਤਾ ਗਿਆ। ਕਿਸਾਨਾਂ ਵੱਲੋਂ ਗੱਟੇ ਲਗਾਏ ਜਾ ਰਹੇ ਹਨ, ਮੁੱਢ ਪੱਟ ਕੇ ਲਗਾਏ ਜਾ ਰਹੇ ਹਨ, ਜੇਸੀਬੀ ਦਾ ਪ੍ਰਬੰਧ ਹੈ, ਲੇਕਿਨ ਪਾਣੀ ਅਜੇ ਨਹੀਂ ਰੁਕ ਰਿਹਾ। ਪਾਣੀ ਪਿੱਛੋਂ ਤੇਜ਼ ਵਹਾਅ ਨਾਲ ਚੱਲ ਰਿਹਾ। ਸੋ ਪ੍ਰਸ਼ਾਸਨ ਅਧਿਕਾਰੀ ਐਸਡੀਓ ਐਕਸ਼ਨ ਨਾਲ ਕਿਸਾਨਾਂ ਦੀ ਗੱਲਬਾਤ ਹੋਈ, ਲੇਕਿਨ ਇੱਥੇ ਪ੍ਰਸ਼ਾਸਨ ਅਧਿਕਾਰੀ ਅਜੇ ਤੱਕ ਕੋਈ ਨਹੀਂ ਪਹੁੰਚਿਆ। ਕਿਸਾਨ ਇੱਥੋਂ ਦੇ ਮੰਗ ਕਰਦੇ ਹਨ ਕਿ ਇਸ ਨਹਿਰ ਨੂੰ ਤੁਰੰਤ ਬੰਦ ਕੀਤਾ ਜਾਵੇ ਔਰ ਇਹਦੀ ਪ੍ਰੋਪਰ ਤਰੀਕੇ ਨਾਲ ਸਫਾਈ ਕਰਾ ਕੇ ਇਸ ਨਹਿਰ ਨੂੰ ਚਾਲੂ ਕਰਾਇਆ ਜਾਵੇ। ਸੋ ਕਿਸਾਨਾਂ ਇਹ ਵੀ ਕਹਿ ਰਹੇ ਹਨ, ਮੋਘੇ ਨਾ ਹੋਣ ਕਾਰਨ ਮੋਘੇ ਨਾ ਹੋਣ ਕਾਰਨ ਔਰ ਜੋ ਕਿਸਾਨਾਂ ਦੀ ਫਸਲਾਂ ਤੱਕ ਜੋ ਇੱਥੋਂ ਦੇ ਖਾਲਾਂ ਦਾ ਪ੍ਰਬੰਧ ਨਹੀਂ ਹੈ, ਜਿਸ ਕਾਰਨ ਨਹਿਰ ਵਿੱਚ ਓਵਰ ਪਾਣੀ ਛੱਡਿਆ ਗਿਆ। ਕਿਸਾਨਾਂ ਨੂੰ ਇਸ ਪਾਣੀ ਦੀ ਜ਼ਰੂਰਤ ਨਹੀਂ ਹੈ, ਇਸ ਕਾਰਨ ਨਹਿਰ ਟੁੱਟ ਗਈ। ਇਸ ਨਹਿਰ ਦੀ ਬਿਲਕੁਲ ਸਫਾਈ ਨਹੀਂ ਹੋਈ। ਤੁਸੀਂ ਲਗਾਤਾਰ ਦੇਖ ਰਹੇ ਹੋ Fazilka 24। ਸਾਥੀਓ, ਫੇਸਬੁੱਕ, YouTube ਸਾਡਾ Fazilka 24 ਚੈਨਲ ਹੈ, ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਤੁਹਾਡੀ ਸਪੋਰਟ ਦੀ ਜ਼ਰੂਰਤ ਹੈ। ਇਸ ਤਰ੍ਹਾਂ ਦੀ ਅਸੀਂ ਖਬਰਾਂ ਦਿਖਾਉਂਦੇ ਰਹਿੰਦੇ ਹਾਂ, ਮਜ਼ਦੂਰ, ਕਿਸਾਨਾਂ ਔਰ ਹਰ ਤਰ੍ਹਾਂ ਦੀ ਖਬਰ ਦਿਖਾਉਂਦੇ ਰਹਿੰਦੇ ਹਾਂ। ਧੰਨਵਾਦ ਸਾਥੀਓ। ਨਾਮ ਹੈ ਤੁਹਾਡਾ?
ਮੇਰਾ ਨਾਮ ਨਿਰਮਲ ਸਿੰਘ ਹੈ ਜੀ, ਪਿੰਡ ਮੋਹਰ ਸਿੰਘ ਵਾਲਾ। ਹੁਣ
ਵੀਰ ਜੀ, ਜੋ ਅੱਜ ਵੀਰ ਜੀ ਜੋ ਲక్ష్ਮਣ ਨਹਿਰ ਟੁੱਟੀ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਜਿਹੜੀ ਇਹ ਲక్ష్ਮਣ ਨਹਿਰ ਟੁੱਟੀ ਏ, ਇਹਦੇ ਬਾਰੇ ਜਾਣਕਾਰੀ ਤੇ ਤੁਸੀਂ ਆਪ ਦੇਖ ਹੀ ਸਕਦੇ ਹੋ ਵੀ ਇੱਕ ਨਹਿਰ ਮਹਿਕਮੇ ਨੇ ਨਾ ਤਾਂ ਸਫਾਈ ਕਰਾਈ ਹੈ ਜੀ, ਨਾ ਸਫਾਈ ਹੋਈ ਹੈ ਇਹਦੀ ਪੂਰੀ। ਸਫਾਈ ਨਾ ਹੋਣ ਦੇ ਕਰਕੇ ਹੀ ਆ ਸਾਰਾ ਨੁਕਸਾਨ ਹੋ ਰਿਹਾ। ਜਿਹੜੀ ਨਹਿਰ ਟੁੱਟੀ ਏ, ਇਹ ਲੋਕੇਸ਼ਨ ਹੈਗੀ ਮੋਹਰ ਸਿੰਘ ਵਾਲਾ ਇਠਾੜ ਜੀ।
ਜੀ।
ਇੱਥੋਂ ਨਹਿਰ ਟੁੱਟੀ ਹੈ, ਤਕਰੀਬਨ ਸਾਢੇ ਤਿੰਨ ਘੰਟੇ ਹੋ ਗਏ ਨਹਿਰ ਟੁੱਟੀ ਨੂੰ ਜੀ।
ਜੀ।
ਤੇ ਯਤਨ ਪੂਰਾ ਕੀਤੀ ਜਾਂਦੇ ਨੇ ਨੌਜਵਾਨ ਬੰਨਣ ਦੇ, ਪਰ ਨਹੀਂ ਕਾਬੂ ਨਹੀਂ ਆ ਰਹੀ। ਤੇ ਮਹਿਕਮੇ ਵਾਲਿਆਂ ਨੂੰ ਕੀ ਸੂਚਿਤ ਕੀਤਾ ਹੈ, ਮਹਿਕਮੇ ਵਾਲਾ ਕੋਈ ਮਹਿਕਮੇ ਦਾ ਬੰਦਾ ਨਹੀਂ ਪਹੁੰਚਿਆ ਜੀ।
ਕੋਈ ਨਹੀਂ ਪਹੁੰਚਿਆ ਜੀ?
ਕੋਈ ਮਹਿਕਮੇ ਦਾ ਬੰਦਾ ਨਹੀਂ ਪਹੁੰਚਿਆ।
ਵੀਰ, ਜੇਸੀਬੀ ਦਾ ਪ੍ਰਬੰਧ ਤੁਸੀਂ ਆਪਣੇ ਕੋਲੋਂ ਕੀਤਾ ਜੀ?
ਇਹ ਜੇਸੀਬੀ ਦਾ ਪ੍ਰਬੰਧ ਸ਼ਾਇਦ ਇਹਨਾਂ ਨੇ, ਇਹਦੇ ਬਾਰੇ ਨਹੀਂ ਮੈਨੂੰ ਪਤਾ, ਇਹ ਮੇਰੇ ਹਿਸਾਬ ਨਾਲ ਤਾਂ ਆਪਦੇ ਕੋਲ ਹੀ ਕੀਤਾ ਗਿਆ, ਪਰ ਉਹ ਜੇਸੀਬੀ ਨਾਲ ਵੀ ਨਹੀਂ ਕੰਮ ਸੁਧਾਰਿਆ।
ਜੀ। ਇਹ ਲ- ਲਗਾਤਾਰ ਦੋ ਢਾਈ ਘੰਟੇ ਹੋ ਗਏ ਬੰਦ ਰਹੇ, ਲੇਕਿਨ ਇਹ ਪਾਣੀ ਨਹੀਂ ਬੰਦ।
ਇਹ ਦੋ ਵੱਜ ਤੇ ਅਠਾਰਾਂ ਮਿੰਟ ਤੇ ਟੁੱਟੀ ਹੈ ਜੀ। ਹੁਣ ਤੁਸੀਂ ਟਾਈਮ ਦੇਖ ਲਓ ਕਿੰਨਾ ਹੋ ਗਿਆ, ਤਿੰਨ ਘੰਟੇ ਤਿੰਨ ਘੰਟੇ ਪਲੱਸ ਟਾਈਮ ਹੋ ਗਿਆ ਸ਼ਾਇਦ।
ਜੀ। ਮਾੜਾ ਦੇਖੋ।
ਵੀ ਇਹ ਬੰਨੀ ਜਾ ਰਹੇ ਉਦੋਂ ਤੇ ਲੱਗੇ ਨੇ, ਨਹੀਂ ਸੂਤਰ ਨਹੀਂ ਆ ਰਿਹਾ ਜੀ।
ਕੋਸ਼ਿਸ਼ ਕਰ ਰਹੇ ਨਹੀਂ ਸੁ-
ਨਹੀਂ, ਕੋਸ਼ਿਸ਼ ਕਰ ਰਹੇ ਪਰ ਨਹੀਂ ਸੂਤਰ ਨਹੀਂ ਆ ਰਹੀ ਨਹਿਰ ਜੀ। ਤੇ ਜਦੋਂ ਤੱਕ ਪਿੱਛੋਂ ਪਾਣੀ ਨਹੀਂ ਬੰਦ ਹੁੰਦਾ, ਉਦੋਂ ਤੱਕ ਨਹੀਂ ਵੱਜਣੀ।
ਅੱਛਾ, ਤੁਹਾਡੀ ਕਹਿਣਾ ਵੀ ਪਿੱਛੋਂ ਪਾਣੀ ਬੰਦ ਕੀਤਾ
ਹਾਂਜੀ ਹਾਂਜੀ, ਜ਼ਿਆਦਾ ਇਹਦੇ ਵਿੱਚ ਜੇ ਪਾਣੀ ਆਉਂਦਾ ਨਹੀਂ, ਜੇ ਆ ਜਾਵੇ ਤਾਂ ਤਾਂ ਤਾੜ ਨਹੀਂ ਚੜਦਾ, ਨੁਕਸਾਨ ਹੀ ਕਰਦਾ।
ਜੀ।
ਨਹਿਰ ਦੀ ਸਫਾਈ ਨਹੀਂ ਹੋਈ, ਕਦੇ ਵੀ ਨਹੀਂ ਹੋਈ ਨਹਿਰ ਦੀ ਇਸ ਦੀ ਸਫਾਈ। ਇਹਦੇ ਬਾਰੇ ਇਹਦੀ ਕੋਈ ਪੁੱਛ ਗਿੱਛ ਹੀ ਹੈ ਨਹੀਂ। ਬਾਅਦ ਚ ਅਫਸਰ ਤਨਖਾਹਾਂ ਲਈ ਜਾ ਰਹੇ ਨੇ ਘਰੇ ਬੈਠੇ ਹੋਏ। ਕਦੇ ਕੋਈ ਇੱਥੇ ਐਸਡੀਓ ਜਾਂ ਐਕਸ਼ਨ ਇਹਦਾ ਨਹਿਰ ਮਹਿਕਮੇ ਦਾ ਕਦੇ ਵੀ ਨਹੀਂ ਕੋਈ ਆਇਆ ਜੀ।
ਕੀ ਮੰਗ ਕਰਨੀ ਚਾਹੁੰਦੇ ਹੋ ਪ੍ਰਸ਼ਾਸਨ ਅਧਿਕਾਰੀਆਂ
ਮੰਗ ਪ੍ਰਸ਼ਾਸਨ ਨੂੰ ਵੀ ਇਹਦੇ ਪਾਣੀ ਘੱਲਣ ਨਾਲ ਤਾਂ ਬੰਦ ਹੀ ਰਵੇ ਤਾਂ ਚੰਗੀ ਗੱਲ ਹੈ ਕਿਉਂਕਿ ਪਾਣੀ ਵਾਲਾ ਨੁਕਸਾਨ ਕਰਦਾ ਹੈ।
ਜੀ,
ਜਾਂ ਫਿਰ ਇਹਦੀ ਸਫਾਈ ਕੀਤੀ ਜਾਵੇ, ਰਿਪੇਅਰ ਕੀਤੀ ਜਾਵੇ, ਜਿੱਥੋਂ ਜਿੱਥੋਂ ਟੁੱਟੀ ਵੀ ਹੈ ਉਹਦਾ ਚੰਗੀ ਤਰ੍ਹਾਂ ਬੰਨ ਸੁੱਬ ਕਰਕੇ ਫੇਰ ਹੀ ਪਾਣੀ ਘੱਲਿਆ ਜਾਵੇ, ਨਹੀਂ ਤਾਂ ਲੋੜ ਹੀ ਨਹੀਂ ਪਾਣੀ ਘੱਲਣ ਦੀ।
ਤੁਹਾਡਾ ਜੀ?
ਰੰਗਾ ਸਿੰਘ ਜੀ।
ਜੀ, ਜੋ ਲక్ష్ਮਣ ਨਹਿਰ ਟੁੱਟੀ ਆ, ਇਹ ਕਿੱਥੋਂ ਟੁੱਟੀ ਆ ਜੀ?
ਇਹ ਜੀ ਪਿੰਡ ਧਰਮੋ ਵਾਲਾ ਰਕਬਾ ਪੈਂਦਾ ਹੈ ਤੇ ਬੰਨ ਵਾਲੀ ਟਾਹਲੀ ਸਿੱਧੀ ਇਹਦੇ ਕੋਲੋਂ ਟੁੱਟੀ ਆ ਜੀ।
ਜੀ।
ਇਹ ਅੱਗੇ ਵੀ ਦਸ ਬਾਰਾਂ ਵਾਰੀ ਟੁੱਟ ਚੁੱਕੀ ਆ।
ਜੀ।
ਤੇ ਕੋਈ ਖਟਾਈ ਨਹੀਂ ਹੋਈ, ਕੋਈ ਕੁਛ ਨਹੀਂ ਹੋਈ। ਕਦੇ ਦਰਿਆ ਮਾਰ ਗਿਆ ਤੇ ਕਦੇ ਨਹਿਰ ਮਾਰ ਗਈ। ਸਾਡਾ ਤਾਂ ਹਰ ਸਾਲ ਹੀ ਫਸਲ ਡੁੱਬਦੀ, ਹਰ ਸਾਲੇ ਹੀ।
ਜੀ।
ਤੇ ਬੜਾ ਭਾਂਤੀ ਪ੍ਰਸ਼ਾਸਨ ਨੂੰ ਮੰਗ ਕੀਤੀ ਏ ਵੀ ਪਾਣੀ ਹਿਸਾਬ ਦਾ ਛੱਡਿਆ ਕਰੋ। ਜਦੋਂ ਵੇਖ ਲੈ ਬਾਰਿਸ਼ ਆ ਗਈ, ਉਹਦਾ ਪਾਣੀ ਛੱਡ ਦਿੱਤਾ ਤੇ ਅੱਗੇ ਪਿੱਛੇ ਸੁੱਕੀ ਰਹਿੰਦੀ ਚੌਵੀ ਮਹੀਨੇ।
ਵੀਰ ਜੀ, ਫਸਲ ਇਹ ਕਿੰਨੀ ਖਰਾਬ ਹੋਈ ਹੈ ਜਿਹੜੀ ਇੱਥੇ ਨਹਿਰ ਟੁੱਟੀ?
ਇਹ ਘੱਟ ਤੋਂ ਘੱਟ ਸੌ ਏਕੜ ਜ਼ਮੀਨ ਜਿਹੜੀ ਹੈ ਫਸਲ ਖਰਾਬ ਹੋ ਚੁੱਕੀ। ਮੂੰਗੀ ਸੀ, ਧਾਨ ਸੀ ਤੇ ਆ ਪਨੀਰੀਆਂ ਦੇਖ ਲਓ ਵੀ ਪਨੀਰੀ ਦੇ ਹੁਣ ਕੱਖ ਨਹੀਂ ਪੱਲੇ ਰਹਿ ਗਿਆ। ਆ ਪਾਣੀ ਉੱਤੇ ਚੜ ਗਿਆ, ਡੁੱਬ ਗਈ ਬਸ।
ਹੋਰ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਹੁਣ ਪ੍ਰਸ਼ਾਸਨ ਤੋਂ ਮੰਗ ਕਰਨੇ ਵੀ ਆ ਸਰਕਾਰ ਆ ਤੇ ਵੇਖੇ ਵੀ ਇਹ ਜ਼ਿਮੀਂਦਾਰਾਂ ਦਾ ਕੀ ਹਾਲ ਚਾਲ ਹੈ, ਕੀ ਨਹੀਂ।
ਜੀ।
ਕੋਈ ਨਹੀਂ ਪ੍ਰਸ਼ਾਸਨ ਦਾ ਬੰਦਾ, ਐਸਡੀਐਮ ਨੂੰ ਵੀ ਫੋਨ ਲਾਇਆ, ਜੇਈ ਨੂੰ ਫੋਨ ਲਾਇਆ।
ਜੀ, ਕੋਈ ਸੁਣਵਾਈ ਨਹੀਂ ਹੋਈ?
ਕੋਈ ਸੁਣਵਾਈ ਨਹੀਂ ਹੋਈ, ਆਪ ਹੀ ਲੱਗੇ ਖਲੇ ਬੰਨਣ ਹੁਣ ਇੱਥੇ।
ਜੋ ਜੇਸੀਬੀ ਇੱਧਰ ਤਸਵੀਰਾਂ 'ਚ ਦੇਖ ਸਕਦੇ ਹੋ ਲਾਈ ਆ, ਇਹ ਕਿਸਾਨਾਂ ਨੇ ਆਪਦੇ ਕੋਲੋਂ ਪ੍ਰਬੰਧ ਕੀਤਾ ਹੈ ਇਸ ਦਾ ਜੇਸੀਬੀ ਦਾ?
ਹਾਂਜੀ ਹਾਂਜੀ ਹਾਂਜੀ।
ਜੀ, ਹੋਰ ਕੀ ਕਹਿਣਾ ਚਾਹੁੰਦੇ ਹੋ ਜੀ?
ਹੁਣ ਵੇਖ ਲੈ, ਤੇਰੇ ਸਾਹਮਣੇ ਹੀ ਆ, ਫਸਲ ਡੁੱਬ ਗਈ ਸਾਰੀ। ਔਰ ਪ੍ਰਸ਼ਾਸਨ ਆ ਤੇ ਵੇਖੇ, ਹਾਲ ਚਾਲ ਪੁੱਛੇ ਸਾਡਾ ਜ਼ਿਮੀਂਦਾਰਾਂ ਦਾ ਵੀ ਕਿਉਂ ਵੀ ਮਰੇ ਜੇ ਕਿ ਜਿੰਦੇ ਜੇ। ਪਿਛਲੀ ਵਾਰ ਦਰਿਆ ਲੈ ਤੇ ਬਹਿ ਗਿਆ, ਸਾਨੂੰ ਕੋਈ ਫਸਲ ਨਹੀਂ ਬਚੀ ਸੀ, ਦਰਿਆ ਨਾਲ ਸਾਰੀ ਡੋਬ ਦਿੱਤੀ। ਹੁਣ ਨਹਿਰ ਲੈ ਤੇ ਬਹਿ ਗਈ।
ਹਾਂਜੀ ਪ੍ਰਧਾਨ ਜੀ, ਜੋ ਲక్ష్ਮਣ ਨਹਿਰ ਟੁੱਟੀ ਹੈ, ਇਹਦੇ ਬਾਬਤ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਸੁਖਦੇਵ ਸਿੰਘ ਜੋਧਾ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦਾ ਘੁਬਾਇਆ ਸਕੱਤਰ। ਨਹਿਰ ਜੀ ਦੀ ਕੋਈ ਸਫਾਈ ਨਹੀਂ ਹੋਈ। ਕੱਲ ਵੀ ਅਸੀਂ ਤੁਹਾਨੂੰ ਵੀ ਬੇਨਤੀ ਕੀਤੀ ਸੀ ਵੀ ਆਓ ਤੇ ਆ ਕੇ ਨਾ ਇਹ ਹਾਲ ਵਿਖਾਓ ਪ੍ਰਸ਼ਾਸਨ ਨੂੰ ਵੀ ਨਹਿਰ ਦਾ ਕੀ ਹਾਲ ਹੋਇਆ ਹੈ। ਤੀਜੀ ਵਾਰ ਅਸੀਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ। ਨਹਿਰ ਦੇ ਵਿੱਚ ਸਿਰ ਸਿਰ ਜਿੱਡਾ ਸਰਕੰਡਾ ਖੜਾ ਹੈ ਤੇ ਪ੍ਰਸ਼ਾਸਨ ਕੋਈ ਸੁਣਵਾਈ ਨਹੀਂ ਕਰਦਾ। ਕੱਲ ਦਾ ਪਾਣੀ ਟੁੱਟਣ ਬਰਾਬਰ ਸੀਗਾ। ਮਹਿਕਮੇ ਵਾਲਿਆਂ ਨੂੰ ਅਸੀਂ ਫੋਨ ਕੀਤਾ, ਉਹਨਾਂ ਨੇ ਸਾਡੀ ਕੋਈ ਗੱਲਬਾਤ ਨਹੀਂ ਸੁਣੀ ਤੇ ਅੱਜ ਨਹਿਰ ਰਾਤ ਦੀ ਟੁੱਟ ਗਈ ਹੈ। ਮਾੜਾ ਜਿਹਾ ਕੈਮਰਾ ਤੁਸੀਂ ਇੱਧਰ ਪਵਾ ਤੇ ਵੇਖੋ ਵੀ ਝੋਨੇ ਦੇ ਪਾਣੀ ਬਸ ਉੱਪਰ ਦੀ ਸੜਕ ਦੇ ਉੱਪਰ ਕ੍ਰਾਸ ਕਰਨ ਵਾਲਾ ਹੋ ਗਿਆ ਹੈ।
ਇਹ ਕਿਸਾਨ ਕੀ ਕਰਨਗੇ ਜਿਹਨੇ ਪੰਜ ਹਜ਼ਾਰ ਰੁਪਈਆ ਲਵਾਈ ਭਰੀ ਏ, ਡੀਏਪੀ ਪਾਈ ਏ, ਸੱਤ ਅੱਠ ਹਜ਼ਾਰ ਖਰਚਾ ਕਿਸਾਨ ਇਸ ਟਾਈਮ ਕਰ ਚੁੱਕਿਆ ਹੈ ਤੇ ਉਹਦਾ ਇੰਨਾ ਖਰਚਾ ਕਰਨ ਦੇ ਬਾਵਜੂਦ ਉਹਦਾ ਹਾਲੀ ਝੋਨਾ ਤੁਰਿਆ ਏ ਤੇ ਉੱਤੋਂ ਮਤਲਬ ਨਹਿਰ ਨੇ ਡੋਬਤਾ।
ਜੀ
ਉਹ ਕਿਸਾਨ ਕੀ ਕਰੇਗਾ? ਅੱਜ ਉਹਦੇ ਕੋਲ ਪਨੀਰੀ ਹੈ ਨਹੀਂ, ਅੱਗੇ ਦਸ ਪੰਦਰਾਂ ਹਜ਼ਾਰ ਹੋਰ ਖਰਚਾ ਹੈ ਤੇ ਫਿਰ ਕਿਸਾਨ ਨੇ ਤਾਂ ਛੇਕੜ ਤੇ ਹੀ ਵੀ ਉਹਨੇ ਫਾਹਾ ਹੀ ਲੈਣਾ ਹੈ।
ਜੀ।
ਨਾ ਤਾਂ ਸਾਡੀਆਂ ਸਰਕਾਰਾਂ ਕੋਈ ਸੁਣਦੀਆਂ ਨੇ ਤੇ ਨਾ ਸਾਡੀ ਪ੍ਰਸ਼ਾਸਨ ਸੁਣਦਾ ਹੈ। ਰਾਤ ਦਾ ਪਾਣੀ ਟੁੱਟਣ ਲੱਗਿਆ, ਰਾਤ ਦੋ ਮਸ਼ੀਨਾਂ ਫੱਤੂ ਵਾਲਾ ਜਿਹੜਾ ਗੁਰਦੁਆਰਾ ਢਾਣੀ ਮਾਨ ਸਿੰਘ ਦਾ, ਉਸ ਨਹਿਰ ਪੁਲ ਦੇ ਉੱਤੇ ਅਸੀਂ ਦੋ ਮਸ਼ੀਨਾਂ ਠੱਲੀ ਰੱਖੀਆਂ ਨੇ, ਦੋ ਤਿੰਨ ਜਾਂ ਉਹ ਫਿੱਸੀ ਸੀ ਨਹਿਰ, ਖੁੱਡਾਂ ਪਈਆਂ ਸੀ, ਉਹ ਰਾਤ ਨੂੰ ਭੰਨੀਆਂ ਨੇ। ਤੇ ਅੱਜ ਧਰਮੂ ਵਾਲਾ ਮੋਹਰ ਸਿੰਘ ਵਾਲੇ ਦਾ ਜਿਹੜਾ ਪੁਲ ਹੈ, ਬਿਲਕੁਲ ਉਹਦੇ ਚੜ੍ਹਦੇ ਵਾਲੇ ਪਾਸੇ, ਸਬਾਜਕੇ ਵਾਲੇ ਪਾਸੇ ਰਾਤ ਦੀ ਟੁੱਟ ਗਈ ਹੈ। ਪਾਣੀ ਤੁਹਾਨੂੰ ਵਿਖਾਇਆ ਵੀ ਝੋਨੇ ਦੇ ਐਂ ਬਰਾਬਰ ਹੋ ਗਿਆ, ਰੋਡ ਕ੍ਰਾਸ ਕਰਨ ਵਾਲਾ।
ਪ੍ਰਧਾਨ ਜੀ, ਪ੍ਰਸ਼ਾਸਨ ਅਧਿਕਾਰੀ ਇੱਥੇ ਕੋਈ ਪਹੁੰਚੇ ਆ?
ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਹਾਲੀ ਤੱਕਣ ਪਹੁੰਚਾ ਜੀ। ਫੋਨ ਜ਼ਰੂਰ ਕੀਤੇ ਨੇ, ਅੱਗੋਂ ਉਲਟੀਆਂ ਟੀਚਰਾਂ ਕਰਦੇ ਨੇ, ਆਂਹਦੇ ਨੇ ਤੁਹਾਡੇ ਝੋਨਾ ਮੀਂਹ ਨਾਲ ਡੁੱਬਾ, ਕੋਈ ਆਪਣੇ ਨਾਲ ਨਹਿਰ ਨਾਲ ਥੋੜਾ ਡੁੱਬਿਆ ਹੈ।
ਨਹਿਰ ਜੀ। ਹੋਰ ਕੀ ਕਹਿਣਾ ਚਾਹੁੰਦੇ ਇਸ ਬਾਰੇ ਜੀ?
ਕਹਿਣਾ ਚਾਹੁੰਦੇ ਆ ਜੀ, ਜਦੋਂ ਤੱਕ ਇਸ ਨਹਿਰ ਦੀ ਕੋਈ ਮਜ਼ਬੂਤੀ ਨਹੀਂ ਕਰਦੇ ਉਦੋਂ ਤੱਕ ਪਾਣੀ ਨਾ ਛੱਡਣ। ਮੌਸਮ ਵੀ ਤੁਹਾਨੂੰ ਪਤਾ ਵੀ ਖਰਾਬ ਹੈ, ਜੇ ਉੱਤੋਂ ਮੀਂਹ ਵਸਦਾ ਉਧਰੋਂ ਨਹਿਰ 'ਚ ਪਾਣੀ ਛੁੱਟਦੇ ਨੇ, ਟੁੱਟਦੇ ਨੇ ਤੇ ਬਹੁਤ ਏਰੀਆ ਨਾਲ ਹੈਗਾ। ਰਾਤ ਟਾਹਲੀ ਵਾਲੇ ਦੇ ਵੀ ਟੁੱਟੀ ਏ, ਇਹ ਧਰਮੂ ਵਾਲੇ ਦਾ ਏਰੀਆ ਹੈ, ਅੱਗੇ ਫੱਤੂ ਵਾਲੇ ਦਾ ਨੀਵਾਂ ਏਰੀਆ ਹੈ, ਕਿੱਥੋਂ ਵੀ ਟੁੱਟਦੀ ਹੈ। ਸਾਡੇ ਘੱਟੋ ਘੱਟ ਤਿੰਨ ਚਾਰ ਸੌ ਏਕੜ ਝੋਨੇ ਦਾ ਜਾਂਦਾ ਹੀ ਜਾਂਦਾ ਹੈ। ਤੇ ਉਹ ਕਿਸਾਨ ਦੱਸ ਕੀ ਕਰਨ ਦੇ? ਗਰੀਬ ਕਿਸਾਨ ਹੈ ਅਸੀਂ, ਕਿਸੇ ਕੋਲ ਦੋ ਕਿੱਲੇ ਪੈਲੀ ਹੈ, ਕਿਸੇ ਕੋਲ ਤਿੰਨ ਕਿੱਲੇ ਪੈਲੀ ਹੈ, ਕੋਈ ਸਾਡੇ ਇਹ ਤਾਂ ਹੈ ਨਹੀਂ ਵੀ ਪੰਜਾਹ ਪੰਜਾਹ ਕਿੱਲਿਆਂ ਦੇ ਟੱਕ ਨੇ।
ਜੀ। ਪ੍ਰਧਾਨ ਜੀ, ਇਹਦੇ ਸਬਜ਼ੀਆਂ ਵੀ ਲੱਗੀਆਂ ਸੀ, ਸਬਜ਼ੀਆਂ ਵੀ ਤਬਾਹ ਹੋ ਗਈਆਂ ਇਸ ਪਾਣੀ ਨਾਲ।
ਸਬਜ਼ੀਆਂ ਦਾ ਜੀ ਬਹੁਤ ਨੁਕਸਾਨ ਹੋਇਆ ਸਬਜ਼ੀ 'ਚ, ਜਿਹਦੇ 'ਚ ਅੱਜ ਤਿੰਨ ਤਿੰਨ ਫੁੱਟ ਪਾਣੀ ਵਹਿ ਗਿਆ, ਉਹ ਸਵੇਰ ਨੂੰ ਬਹਿ ਜਾਣੀ ਸਬਜ਼ੀ।
ਜੀ।